ਸਿੱਧੂ ਮੂਸੇਵਾਲੇ ਦਾ ਜਨਮ ਦਿਨ ਅੱਜ 11 ਜੂਨ ਹੈ ਤੇ ਸਿੱਧੂ ਦੇ ਚਾਹਣ ਵਾਲੇ ਸਿੱਧੂ ਦੇ ਜਨਮ ਦਿਨ ਨੂੰ ਬੜੇ ਧੂਮਧਾਮ ਦੇ ਨਾਲ ਮਨਾਉਂਦੇ ਨੇ। ਚਾਹੇ ਸਿੱਧੂ ਸਾਡੇ ਵਿਚਕਾਰ ਨਹੀਂ, ਪਰ ਉਹ ਦਿਲਾਂ ਦੇ ਵਿੱਚ ਉਸੇ ਤਰ੍ਹਾਂ ਜਿਉਂਦਾ ਜਾਗਦਾ ਗੀਤਾਂ ਦੇ ਜ਼ਰੀਏ, ਆਪਦੇ ਬੋਲਾਂ ਦੇ ਜ਼ਰੀਏ। ਤੇ ਹਵੇਲੀ ਦੀ ਤਸਵੀਰ ਤੁਹਾਨੂੰ ਦਿਖਾਉਣਾ ਚਾਹਾਂਗਾ ਵੀ ਅੱਜ ਸਿੱਧੂ ਦਾ ਜਨਮ ਦਿਨ ਹੈ ਤੇ ਤਿਆਰੀ ਜਿਹੜੀ ਹੈ ਹਵੇਲੀ ਦੇ ਵਿੱਚ ਚੱਲ ਰਹੀ ਹੈ ਸਿੱਧੂ ਦੇ ਜਨਮ ਦਿਨ ਨੂੰ ਮਨਾਉਣ ਨੂੰ ਲੈ ਕੇ। ਤੇ ਪਰਿਵਾਰ ਦਾ ਕਹਿਣਾ ਵੀ ਸਿੱਧੂ ਦੇ ਚਾਹਣ ਵਾਲੇ ਆਪ ਵੱਡੀ ਗਿਣਤੀ ਚ ਆਉਂਦੇ ਨੇ ਕੇਕ ਲੈ ਕੇ, ਤੇ ਉਸ ਕਰਕੇ ਸਾਨੂੰ ਵੀ ਜਿਹੜੀ ਹੈ ਤਿਆਰੀ ਕਰਨੀ ਪੈਂਦੀ ਹੈ, ਕਿਉਂਕਿ ਨਮ ਅੱਖਾਂ ਦੇ ਨਾਲ ਕਿਤੇ ਨਾ ਕਿਤੇ ਅੱਜ ਵੀ ਪਰਿਵਾਰ ਸਿੱਧੂ ਨੂੰ ਯਾਦ ਕਰਦਾ ਹੈ। ਦਿਲਾਂ ਦੇ ਵਿੱਚ ਜਿਉਂਦਾ ਜਾਗਦਾ ਸਿੱਧੂ ਆਪਣੇ ਬੋਲਾਂ ਦੇ ਜ਼ਰੀਏ ਆਪਣੇ ਫੈਨਸ ਦੇ ਵਿੱਚ ਜਿਉਂਦਾ ਜਾਗਦਾ। ਗੱਲਬਾਤ ਕਰਦੇ ਹਾਂ, ਇਸ ਫੈਨ ਨੇ ਇੱਕ ਥੀਮ ਬਹੁਤ ਸੋਹਣਾ ਜਿਹੜਾ ਇੱਥੇ ਤਿਆਰ ਕੀਤਾ ਹਵੇਲੀ ਦੇ ਵਿੱਚ ਤੇ ਬੜਾ ਅਟਰੈਕਟਿਵ ਵੀ ਹੈ, ਤੇ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਇਸ ਤਰੀਕੇ ਦੇ ਨਾਲ ਇਹ ਨੌਜਵਾਨ ਕਰ ਰਿਹਾ ਤੇ ਸੁਪਨਾ ਸੀ ਵੀ ਸਿੱਧੂ ਦੀ ਹਵੇਲੀ ਦੇ ਵਿੱਚ ਇਸ ਪ੍ਰਚਾਰ ਨੂੰ ਕਰਨਾ ਹੈ। ਤੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਬਾਈ ਤੋਂ ਕਿਹੜੀ ਜਗ੍ਹਾ ਤੋਂ ਨੇ। ਬਾਈ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਇਕਬਾਲ ਸਿੰਘ ਹੈ, ਮੈਂ ਮੋਹਾਲੀ ਖਰੜ ਤੋਂ ਹਾਂ ਜੀ, ਸਵਰਾਜ ਨਗਰ।
ਅੱਛਾ, ਇੱਥੇ ਆਹ ਥੀਮ ਲਾਇਆ, ਅੱਜ ਜਨਮ ਦਿਨ ਹੈ ਸਿੱਧੂ ਮੂਸੇਵਾਲੇ ਦਾ, ਫੈਨ ਹੋ? ਪਹਿਲਾਂ ਤਾਂ ਇਹ ਪੁੱਛੂੰਗਾ।
ਹਾਂਜੀ ਹਾਂਜੀ, ਫੈਨ ਹੈ ਜੀ, ਬਹੁਤ ਕੱਟੜ ਲਾ ਲਓ ਵੀ ਕੱਟੜ ਫੈਨ ਹੈ ਜੀ।
ਅੱਛਾ, ਕਿੰਨੇ ਕਿੰਨੇ ਚਿਰ ਤੋਂ ਸੁਣਦੇ ਹੋ ਸਿੱਧੂ ਨੂੰ ਫਿਰ?
ਮੈਂ ਸਿੱਧੂ ਬਾਈ ਦੇ ਮਤਲਬ ਕਿ ਜਿਹੜੇ ਸੋ ਹਾਈ, ਠੀਕ ਹੈ ਜੀ, ਸ਼ੁਰੂਆਤੀ, ਕਿਉਂਕਿ ਗਾਣੇ ਮੈਂ ਖੈਰ ਘੱਟ ਹੀ ਸੁਣਦਾ ਸੀਗਾ, ਸਿੱਧੂ ਬਾਈ ਦੇ ਮਤਲਬ ਮੈਕਸੀਮਮ ਸਾਰੇ ਗਾਣੇ ਸੁਣੇ ਆ।
ਹੂੰ ਹੂੰ ਅੱਛਾ, ਤੇ ਅੱਜ ਆਏ ਹੋ, ਕਿਵੇਂ ਲੱਗ ਰਿਹਾ ਇੱਥੇ ਲਾਇਆ ਸਾਰਾ? ਇਹ ਕੀ ਪ੍ਰੋਜੈਕਟ ਹੈ, ਜਰਾ ਪ੍ਰੋਜੈਕਟ ਬਾਰੇ ਜਾਣਕਾਰੀ ਦੇ ਦਿਓ।
ਭਾਜੀ, ਮੇਰਾ ਪੰਜਾਬੀ ਥੀਮਸ ਦਾ ਕੰਮ ਹੈ।
ਹੂੰ
ਮੈਨੂੰ 9 ਸਾਲ ਹੋ ਗਏ ਥੀਮਸ ਵਗੈਰਾ ਲਾਉਂਦੇ।
ਹੂੰ
G20 ਵੀ ਮੈਂ ਕੀਤਾ, ਰੰਗਲਾ ਪੰਜਾਬ ਵੀ ਮੈਂ ਕਰ ਚੁੱਕਾ, ਠੀਕ ਹੈ ਜੀ।
ਹੂੰ
ਕਿਲ੍ਹਾ ਰਾਏਪੁਰ ਦੀਆਂ ਜਿਹੜੀਆਂ ਖੇਡਾਂ ਹੋਈਆਂ ਸੀ, ਉੱਥੇ ਵੀ 3 ਦਿਨ ਦਾ ਸੈਟਅਪ ਮੈਂ ਹੀ ਲਾਇਆ ਸੀਗਾ ਪੰਜਾਬੀ, ਠੀਕ ਹੈ ਜੀ।
ਹੂੰ
ਅਤੇ ਜਿੰਨੇ ਵੀ ਹੈਗੇ ਆ ਸਰਕਾਰੀ ਫੰਕਸ਼ਨਸ ਜਾਂ ਹੋਰ ਵੀ ਫੰਕਸ਼ਨ, ਮੈਂ ਜ਼ਿਆਦਾ ਈਵੈਂਟਸ ਵਗੈਰਾ ਕਰਦਾ, ਵੈਡਿੰਗ ਵੂਡਿੰਗ ਵੀ ਕਰਦੇ ਹਾਂ।
ਹੂੰ
ਫਿਰ ਮੇਰੇ ਰੀਝ ਸੀਗੀ ਵੀ ਸਿੱਧੂ ਬਾਈ ਦੇ ਵੀ ਘਰੇ ਜਾ ਕੇ ਸੈਟਅਪ ਲਾਉਣਾ।
ਹੂੰ
ਸ਼ੁਭ ਦੇ ਜਨਮ ਦਿਨ 'ਤੇ ਵੀ ਲਾਉਣਾ ਸੀਗਾ, ਥੋੜ੍ਹਾ ਜਿਹਾ ਨਹੀਂ ਆ ਹੋਇਆ, ਠੀਕ ਹੈ ਜੀ। ਪਰ ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਬਾਪੂ ਜੀ ਨਾਲ ਕੋਲ ਆ ਕੇ ਪਰਮਿਸ਼ਨ ਲਈ ਸੀ ਵੀ ਆਪਣਾ ਸਿੱਧੂ ਬਾਈ ਦੇ ਜਨਮ ਦਿਨ 'ਤੇ ਵੀ ਮੈਂ ਊੜੇ ਆੜੇ ਵਾਲਾ ਸੈਟਅਪ ਲਾਉਣਾ ਚਾਹੁੰਦਾ, ਵੀ ਇਹ ਉਹਨਾਂ ਨੂੰ ਡੈਲੀਗੇਟ ਹੈ।
ਹੂੰ ਹੂੰ ਓਕੇ, ਆ ਫੋਟੋਆਂ ਫੋਟੋਆਂ ਪੂਰੀਆਂ ਡਿਜ਼ਾਈਨ ਕਰਕੇ ਲਾਈਆਂ ਤਿਆਰ ਕਰਕੇ।
ਹਾਂਜੀ ਹਾਂਜੀ ਹਾਂਜੀ, ਇਹ ਸਾਰੀਆਂ ਲਾਈਆਂ ਹੋਈਆਂ। ਉੱਧਰ ਸਿੱਧੂ ਬਾਈ ਦੀ ਲਾਈ ਹੋਈ ਆ, ਉੱਤੇ ਵੀ ਵਰਡਿੰਗ ਲਿਖੀ ਹੋਈ ਆ, ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ।
ਹੂੰ ਅੱਛਾ, ਆ ਪੋਸਟਰ ਜਿਹੜਾ ਤਿਆਰ ਕੀਤਾ ਹੈ, ਆਹ ਲਿਖਿਆ ਦੇਖੋ, ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ, ਹਨਾ? ਤੇ ਵਾਕਈ ਵੀ ਹੋ ਵੀ ਰਿਹਾ ਵੀ ਪੰਜਾਬੀ ਕਲਚਰ ਤੋਂ ਕਿਤੇ ਨਾ ਕਿਤੇ ਲੋਕ ਦੂਰ ਵੀ ਜਾ ਰਹੇ ਆ।
ਹਾਂਜੀ ਹਾਂਜੀ ਭਾਜੀ, ਇਹ ਰਿਐਲਿਟੀ ਹੈ ਤੁਹਾਡੀ ਗੱਲ ਵੀ ਕਾਫੀ ਹੈਗੇ ਆ।
ਹੂੰ
ਇਸੀ ਕਰਕੇ ਵੀ ਇਹ ਜਿੰਨਾ ਕੁ ਚਲੋ ਸਾਡੇ ਕੋਲ ਹੋ ਸਕਦਾ ਪੰਜਾਬੀ ਮਾਂ ਬੋਲੀ ਦੀ ਸੇਵਾ, ਠੀਕ ਹੈ ਜੀ, ਉਹ ਉਨੀ ਕੁ ਜਿੰਨੀ ਕੁ ਹਿੰਮਤ ਆ ਵੀ ਉਸ ਹਿਸਾਬ ਦੇ ਨਾਲ ਕਰ ਰਹੇ ਆ। ਮਹਾਰਾਜ ਦੀ ਕਿਰਪਾ ਨਾਲ ਜਿੰਨੀ ਕੁ ਕਰ ਸਕਦੇ ਆ ਉਸੇ ਖੜ੍ਹੇ ਆ ਜੀ ਨਾਲ।
ਹੂੰ ਮਿਲੇ ਹੋ ਸਿੱਧੂ ਨੂੰ ਕਦੇ?
ਨਹੀਂ, ਸਿੱਧੂ ਬਾਈ ਨੂੰ ਮਿਲ ਨਹੀਂ ਹੋਇਆ ਜੀ।
ਅੱਛਾ, ਛੋਟੇ ਸ਼ੁਭ ਨੂੰ ਮਿਲੇ ਹੋਣਾ?
ਹਾਂਜੀ ਹਾਂਜੀ ਹਾਂਜੀ, ਉਹਨੂੰ ਤਾਂ ਮਿਲ ਲਏ ਜੀ।
ਅੱਛਾ, ਕਿਵੇਂ ਲੱਗਦਾ, ਕਾਪੀ ਹੈ ਬਿਲਕੁਲ?
ਹਾਂਜੀ, ਡਿੱਟੋ ਜੀ, ਡਿੱਟੋ ਬਹੁਤ।
ਅੱਛਾ, ਅੱਜ EP ਵੀ ਆ ਰਹੀ ਹੈ 11 ਕੁ ਵਜੇ।
ਹਾਂਜੀ ਹਾਂਜੀ, EP ਵੀ ਆ ਰਹੀ ਹੈ ਜੀ, ਜੇ ਪਰਮਿਸ਼ਨ ਮਿਲੀ।
ਹੂੰ ਹੂੰ
ਵੈਸੇ ਆਹ ਹੋਰਨ ਸੈਟਅਪ ਵੀ ਹੈ, ਇਹ ਵੀ ਇੱਥੇ ਗਿਫਟ ਕਰ ਦੇਣਾ, ਤੁਸੀਂ ਦੇਖ ਸਕਦੇ ਹੋ, ਇਹਦੇ 'ਤੇ ਵੀ ਪੂਰਾ ਊੜਾ ਐੜਾ ਹੈ।
ਅੱਛਾ, ਇਹ ਤੇ ਆਹ ਦੇਖੋ ਜੀ, ਊੜਾ ਆੜਾ ਪੂਰਾ ਡਿਜ਼ਾਈਨ ਕੀਤਾ ਹੋਇਆ ਬਾਈ ਜੀ, ਲਾਈਟ ਵਗੈਰਾ ਵੀ ਲੱਗੀ ਹੈ।
ਹਾਂਜੀ, ਆਹ ਦੇਖੋ, ਲਾਈਟਿੰਗ ਵੀ ਹੈ ਜੀ, ਲਾਈਟਿੰਗ ਵੀ ਚੱਲੇਗੀ। ਅਤੇ ਆਹ ਛੋਟੇ ਸ਼ੁਭ ਦੇ ਜਨਮ ਦਿਨ ਤੇ ਆ ਨਹੀਂ ਹੋਇਆ।
ਹੂੰ ਹੂੰ
ਆ ਤੁਸੀਂ ਦੇਖ ਸਕਦੇ ਹੋ ਟਰੈਕਟਰਸ ਵਗੈਰਾ, ਇਹ ਡੱਬੇ ਵਿੱਚ ਟਰੈਕਟਰਸ ਵਗੈਰਾ ਹੈਗੇ ਨੇ।
ਅੱਛਾ।
ਫਿਰ ਬਾਪੂ ਜੀ ਨਾਲ ਤੋਂ ਪਰਮਿਸ਼ਨ ਲੈ ਕੇ, ਠੀਕ ਹੈ ਜੀ, ਇਹ ਬੱਚਿਆਂ ਨੂੰ ਗਿਫਟ ਕੀਤੇ ਜਾਣਗੇ।
ਹੂੰ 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 ਮਤਲਬ ਛੋਟੇ ਛੋਟੇ ਬੱਚੇ ਆਉਣੇ ਜਿਹੜੇ ਸਾਰਿਆਂ ਨੂੰ।
ਹਾਂਜੀ ਹਾਂਜੀ, ਸ਼ੁਭ ਦੇ ਹੱਥ ਲਾ ਕੇ ਨਾ ਛੋਟੇ ਜਿੰਨੇ ਵੀ ਇੱਥੇ ਹੋਏ।
ਇਹ ਸਿੱਧੂ ਦੇ ਫੈਨ ਖਰਚਾ ਕਰਨ ਲੱਗੇ ਸੋਚਦੇ ਕਿਉਂ ਨਹੀਂ?
ਬਸ ਜੀ ਉਹ ਮਾਲਕ ਹੈਗਾ ਜੀ, ਤੇ ਇਹ ਤਾਂ ਛੋਟੀ ਜਿੰਨੀ ਕੁ ਹਿੰਮਤ ਆ ਜੀ ਉਹਨਾਂ ਕਰ।
ਹੂੰ ਇੱਥੇ ਸਾਰੀ ਤਿਆਰੀ ਆਪ ਮੁਹਾਰੀ ਕਰ ਦਿੰਦੇ ਆ ਫੈਨ, ਹਨਾ?
ਬਸ ਜੀ ਬਸ, ਜਿੰਨੀ ਕੁ ਮਤਲਬ ਕਿ ਇਹੀ ਲਾ ਲਓ ਵੀ ਡਿਊਟੀ ਲੱਗ ਗਈ ਇਹ, ਪਰ ਮਤਲਬ ਕਿ ਇਹ ਮੇਰਾ ਪੰਜਾਬੀ ਥੀਮ ਦਾ ਜਿਹੜਾ ਨਾ ਸਫਲ ਹੋ ਗਿਆ ਜੀ, ਮਤਲਬ ਕਿ ਪੰਜਾਬੀ ਥੀਮ ਲਾਉਣ ਦਾ ਨਾ ਕੰਮ, ਇਹ ਸੁਪਨਾ ਸੀ ਜੀ, ਇਹ ਸਫਲ ਹੋ ਗਿਆ।
ਹੂੰ ਅੱਛਾ, ਸੁਪਨਾ ਸੀਗਾ। ਅੱਛਾ, ਸਿੱਧੂ ਨਾਲ ਇਸ ਕਨਸੈਪਟ ਨੂੰ ਕਿਵੇਂ ਜੋੜਿਆ ਤੁਸੀਂ?
ਭਾਜੀ। ਹਾਂਜੀ, ਇਹ ਬਹੁਤ ਵੱਡਾ ਕੁਐਸਚਨ ਹੈ ਮੇਰੇ ਲਈ, ਠੀਕ ਹੈ ਜੀ।
ਹੂੰ
ਇਹ ਸਿੱਧੂ ਬਾਈ ਦੀ ਨਾ ਇੱਕ ਵੀਡੀਓ ਦੇਖੀ ਸੀਗੀ ਤੇ ਉਹਦੇ ਵਿੱਚ ਊੜਾ ਐੜਾ ਲਿਖਿਆ ਹੋਇਆ ਸੀ, ਸਟੈਂਡੀ ਖੋਲੀ ਤੇ ਉਹਦੇ ਤੇ ਊੜਾ ਐੜਾ ਬਾਪੂ ਜੀ ਨਾਲ ਨਾ ਲੈ ਕੇ ਬੱਚਿਆਂ ਪਿੰਡ ਦੇ ਵਿੱਚ ਬੈਠੇ ਹੋਣੇ, ਠੀਕ ਹੈ ਜੀ।
ਅੱਛਾ। ਹੂੰ ਹੂੰ ਹੂੰ
ਉਹ ਵੀਡੀਓ ਦੇਖੀ ਸੀ ਜੀ, ਬੱਚਿਆਂ ਤੋਂ ਨਾ ਊੜਾ ਐੜਾ ਲਿਖਵਾ ਰਹੇ ਸੀਗੇ, ਠੀਕ ਹੈ ਜੀ।
ਅੱਛਾ
ਫਿਰ ਉਹ ਜਦੋਂ ਮੈਂ ਵੀਡੀਓ ਦੇਖੀ ਵੀ ਊੜਾ ਐੜਾ ਮਤਲਬ ਕਿ ਲਿਖਵਾ ਰਹੇ, ਬੱਚਿਆਂ ਨੂੰ ਪੜ੍ਹਾ ਰਹੇ ਆ, ਠੀਕ ਹੈ ਜੀ, ਉਹ 'ਤੇ ਊੜਾ ਐੜਾ ਲਿਖਿਆ ਹੋਇਆ ਸੀਗਾ।
ਅੱਛਾ
ਹਾਂਜੀ, ਤੇ ਆ ਤੁਸੀਂ ਦੇਖ ਸਕਦੇ ਹੋ।
ਅੱਛਾ, ਆ ਵੀਡੀਓ ਸੀ ਜਿਹੜੀ ਸੋਸ਼ਲ ਮੀਡੀਆ ਤੇ, ਮਤਲਬ ਸਿੱਧੂ ਇੱਥੇ ਊੜਾ ਆੜਾ ਲਿਖਾ ਰਿਹਾ ਸੀ ਬੱਚਿਆਂ ਤੋਂ।
ਹਾਂਜੀ ਹਾਂਜੀ, ਬੱਚਿਆਂ ਤੋਂ ਨਾ ਊੜਾ ਐੜਾ ਲਿਖਵਾ ਕੇ ਵੀ ਸਾਰਾ ਪ੍ਰੋਪਰਲੀ ਵੀ ਕਿਹੜਾ ਊੜਾ ਐੜਾ ਸਹੀ ਲਿਖਦਾ, ਫਿਰ ਉਹਨਾਂ ਨੂੰ ਖੁਸ਼ੀ ਨਾਲ ਵੀ ਫਿਰ ਪੈਸੇ ਵੀ ਦੇ ਰਹੇ ਸੀ।
ਹੂੰ ਅੱਛਾ, ਇਹ ਦੇਖ ਕੇ ਤੁਹਾਨੂੰ ਵੀ ਲੱਗਿਆ ਵੀ ਸਿੱਧੂ ਵੀ, ਮਤਲਬ ਸਿੱਧੂ ਪ੍ਰਚਾਰ ਕਰਦਾ ਸੀ ਪੰਜਾਬੀ ਮਾਂ ਬੋਲੀ।
ਮੈਨੂੰ ਅੱਛਾ ਲੱਗਾ ਪੰਜਾਬੀ ਦਾ ਜੀ। ਮੈਂ ਉਹੀ ਕਹਿ ਰਿਹਾ ਜੀ, ਦੇਖੋ ਉਹਨਾਂ ਦੇ ਥਰੂ ਇਹ ਬੱਚਿਆਂ ਦੇ ਹੱਥ ਤੇ ਆ ਤੁਸੀਂ ਦੇਖ ਸਕਦੇ ਹੋ, ਇਹਦੇ ਤੇ ਵੀ ਲਿਖਿਆ ਇਹ ਜਨਮ ਦਿਨ ਦਾ, ਠੀਕ ਹੈ ਜੀ।
ਹੂੰ ਹੂੰ ਹੂੰ
ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਬਾਈ ਜੀ, ਹੈਪੀ ਬਰਥਡੇ।
ਹੂੰ ਅੱਛਾ
ਇੱਕ ਹੋਰ ਹੈ ਲੋਗੋ, ਠੀਕ ਹੈ ਜੀ, ਇਹ ਗੁੱਡਾ ਗੁੱਡੀ ਦੇ ਹੱਥ 'ਚ ਫੜਾ ਦੇਣੇ, ਇਹਨਾਂ ਦੇ ਹੱਥਾਂ 'ਚ ਇੱਦਾਂ ਫੜਾ ਦੇਣੇ।
ਅੱਛਾ, ਇਹਨਾਂ ਦੇ ਹੱਥਾਂ 'ਚ ਹੋਣਗੇ ਇਹ। ਲਓ ਵੀ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਸਿੱਧੂ ਦੇ ਜਨਮ ਦਿਨ ਦੀਆਂ।
ਇਹਦੇ ਤੇ ਲਿਖਿਆ ਹੋਇਆ ਸਿੱਧੂ ਮੂਸੇਵਾਲੇ ਦਾ ਇਨਸਾਫ ਪਸੰਦ ਵਿਅਕਤੀ ਚਾਹੁੰਦਾ ਹੈ ਇਨਸਾਫ, ਜਸਟਿਸ ਫॉर ਸਿੱਧੂ ਮੂਸੇਵਾਲਾ।
ਹੂੰ ਹੂੰ ਕੀ ਬਾਤ ਹੈ। ਇਹ ਤਾਂ ਪੂਰੇ ਮਤਲਬ ਸਿੱਧੂ ਦੇ ਚਾਹਣ ਵਾਲੇ ਜਿੱਥੇ ਵੀ ਬੈਠੇ ਨੇ ਉਹ ਜਸਟਿਸ ਜ਼ਰੂਰ ਮੰਗਦੇ ਆ।
ਮੰਗਦੇ ਆ ਜੀ, ਮੰਗਦੇ ਆ। ਮੈਂ ਇਹ ਸੈਟਅਪ ਅਨਮੋਲ ਕਵਾਤਰਾ ਬਾਈ ਜੀ ਦੇ ਵੀ ਉੱਥੇ ਲਾ ਚੁੱਕਾ, ਠੀਕ ਹੈ ਜੀ, ਪੂਰਾ ਸੈਟਅਪ ਇਦਾਂ ਹੀ, ਠੀਕ ਹੈ ਜੀ, ਉੱਥੇ ਵੀ ਲਾ ਚੁੱਕਾ ਇਹ ਸੈਟਅਪ
ਹੂੰ ਅੱਛਾ ਅੱਛਾ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ ਜਿਹੜੇ ਸੋਚਦੇ ਸੀ ਵੀ ਮੁੱਕ ਗਿਆ ਸਿੱਧੂ?
ਵੀ ਜੀ। ਇਹ ਤਾਂ ਬਹੁਤ ਨਾ ਜਿਹੜੇ ਗੱਲ ਕਹਿ ਰਹੇ ਆ, ਬਟ ਬਹੁਤ ਛੋਟੀ ਸੋਚ ਵਾਲੇ ਆ, ਮੈਂ ਤਾਂ ਇਹੀ ਕਹੂੰਗਾ, ਠੀਕ ਹੈ ਜੀ, ਵੀ ਜਿਹੜੀ ਇਹ ਪਤਾ ਨਹੀਂ ਕਿਉਂ ਇੱਦਾਂ ਦੀ ਚੀਜ਼ ਸੋਚਦੇ ਵੀ ਤੁਸੀਂ ਜੇ ਕੋਈ ਮਾਲਕ ਦੇ ਕੋਲ ਚੱਲ ਗਿਆ ਤਾਂ ਵੀ ਤੁਸੀਂ ਉਸ ਚੀਜ਼ ਨੂੰ ਮਤਲਬ ਕਿ ਗਲਤ ਗਾਈਡ ਕਰ ਰਹੇ ਹੋ, ਠੀਕ ਹੈ ਜੀ।
ਅੱਛਾ। ਹੂੰ
ਜਾਂ ਕਿ ਹੁਣ ਹੌਸਲਾ ਪੂਰਾ ਦੇਣਾ ਚਾਹੀਦਾ, ਠੀਕ ਹੈ ਜੀ। ਚਲੋ ਜਿੰਨੀ ਕੁ ਹਿੰਮਤ ਆ ਜੀ, ਅਸੀਂ ਤਾਂ ਨਾਲ ਖੜ੍ਹੇ ਹਾਂ ਜੀ ਬਾਪੂ ਜੀ ਉਹਨਾਂ ਦੇ।
ਤਾਂ ਦੇਖ ਸਕਦੇ ਹੋ ਤਿਆਰੀਆਂ ਨੇ ਜਿਹੜੀਆਂ ਹਵੇਲੀ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਨੂੰ ਮਨਾਉਣ ਨੂੰ ਲੈ ਕੇ। ਪਾਲੀ, ਕੀ ਕਹਿਣਾ ਚਾਹੋਗੇ ਅੱਜ ਤਿਆਰੀਆਂ ਜਿਹੜੀਆਂ ਇੱਥੇ ਹੋ ਰਹੀਆਂ ਨੇ ਤੇ ਆਹ ਪ੍ਰੋਜੈਕਟ ਵੀ ਬੜੇ ਸੋਹਣੇ ਲੱਗੇ ਆ ਸਿੱਧੂ ਜਿਵੇਂ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਕਰਦਾ ਸੀ ਉਸ ਤਰੀਕੇ ਦੇ?
ਇਹ ਕਹਿਣਾ ਤਾਂ ਕੀ ਹੈ, ਬਾਈ ਦਾ ਜਨਮ ਦਿਨ ਅੱਜ, ਮਤਲਬ ਉਹਨੂੰ ਉਹਦੀ ਦਿਨ ਤੇ ਆ ਕੇ ਯਾਦ ਕਰ ਲਈਦਾ, ਕਿਉਂਕਿ ਉਹ ਆਪਣੀਆਂ ਯਾਦਾਂ ਛੱਡ ਗਿਆ ਤੇ ਉਸ ਕਰਕੇ ਬਸ ਉਹ ਯਾਦ ਮਨਾ ਲੈਂਦੇ ਹਾਂ, ਹੋਰ ਕਿਆ।
ਹੂੰ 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 ਅੱਜ ਈਪੀ ਵੀ ਆ ਰਹੀ ਹੈ, ਕੁਛ ਨਵਾਂ?
ਹਾਂ ਬਿਲਕੁਲ ਜੀ, ਆ ਰਹੀ ਹੈ ਜੀ। ਨਵਾਂ ਤਾਂ ਤੁਹਾਨੂੰ ਪਤਾ ਜਿਹੜਾ ਜਦੋਂ ਬਾਈ ਆਉਂਦਾ ਫਿਰ ਝੋਟਾ ਖੁੱਲ੍ਹਦਾ, ਫਿਰ ਜਿਹੜੀਆਂ ਡੇਟਾਂ ਚੇਂਜ ਕਰ ਜਾਂਦੇ ਜਿਹੜੇ ਉਸਤਾਦ ਨੇ ਸਾਰੇ।
ਹੂੰ ਅੱਛਾ, ਡਾਕੂਮੈਂਟਰੀ ਫਿਰ ਵੀ ਰਿਲੀਜ਼ ਕਰਤੀ, ਬੜੀ ਰੋਕ ਲੱਗੀ ਸੀ।
ਉਹਦੇ ਬਾਰੇ ਬਹੁਤ ਮਾੜੀ ਗੱਲ ਹੈ BBC ਦੀ, ਕਿਉਂਕਿ ਜਦੋਂ ਪਰਿਵਾਰ ਨੇ ਮਨਾ ਕੀਤਾ ਜਾ ਰਿਹਾ ਸੀਗਾ, ਉਹਦੇ ਬਾਵਜੂਦ, ਮਨਾ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਧੱਕਾ ਕੀਤਾ ਪਰਿਵਾਰ ਨਾਲ।
ਹੂੰ ਹੂੰ ਹੂੰ
ਪਰ ਧੱਕਾ BBC ਨੇ ਕੀਤਾ, ਸਰਕਾਰਾਂ ਨੇ ਵੀ ਕੀਤਾ ਅਤੇ ਸੈਂਟਰ ਸਰਕਾਰਾਂ ਨੇ ਵੀ ਕੀਤਾ। ਮਤਲਬ ਜਿੰਨੇ ਵੀ ਅਦਾਰੇ ਨੇ ਸਾਰਿਆਂ ਨੇ ਧੱਕਾ ਕੀਤਾ, ਅੱਜ BBC ਨੇ ਧੱਕਾ ਕਰਕੇ ਸਾਬਤ ਕਰਤਾ ਵੀ ਅਸੀਂ ਵੀ ਪਰਿਵਾਰ ਦੇ ਖਿਲਾਫ ਆਂਗੇ।
ਤਾਂ ਦੇਖ ਸਕਦੇ ਹੋ ਇਹ ਤਿਆਰੀਆਂ ਜਿਹੜੀਆਂ ਹਵੇਲੀ ਦੇ ਵਿੱਚ ਚੱਲ ਰਹੀਆਂ। ਸਿੱਧੂ ਦਾ ਜਨਮ ਦਿਨ ਅੱਜ ਤੇ ਚਾਹਣ ਵਾਲੇ ਹਵੇਲੀ ਦੇ ਵਿੱਚ ਲਗਾਤਾਰ ਆਉਣੇ ਸ਼ੁਰੂ ਹੋ ਗਏ ਨੇ ਤੇ ਅੱਜ ਉਹ ਜਿਹੜਾ ਸਿਲਸਿਲਾ ਹੈ ਕੇਕ ਕੱਟਣ ਦਾ ਤੇ ਅੱਜ ਫੇਰ ਤੋਂ ਜਿਹੜਾ ਸ਼ੁਰੂ ਹੋ ਜਾਣਾ ਹੈ। ਸਿੱਧੂ ਮੂਸੇਵਾਲਾ ਦੇ ਜਨਮ ਦਿਨ ਮੌਕੇ ਅਕਸਰ ਦੇਖਣ ਨੂੰ ਮਿਲਦੀਆਂ ਸੀ ਵੀਡੀਓ ਕਿ ਕੇਕਾਂ ਦੇ ਜਿਹੜੇ ਢੇਰ ਲੱਗ ਜਾਂਦੇ ਹੁੰਦੇ ਸੀ, ਤਾਂ ਉਸੇ ਤਰ੍ਹਾਂ ਸਿੱਧੂ ਦੇ ਜਨਮ ਦਿਨ ਦੀਆਂ ਤਿਆਰੀਆਂ ਚੱਲ ਰਹੀਆਂ। ਈਪੀ ਵੀ ਆਉਣ ਵਾਲੀ ਹੈ। ਅੱਜ ਕੀ ਖਾਸ ਹੁੰਦਾ ਸਿੱਧੂ ਦੇ ਗੀਤਾਂ ਦੇ ਵਿੱਚ, ਨਵਾਂ ਕੀ ਹੁੰਦਾ, ਵੱਖਰਾ ਕੀ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ।